ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਕੁਛ ਕੁ ਗੱਲਾਂ ਕਰਨ ਲਈ ਤੁਹਾਡੇ ਨਾਲ ਮਤਲਬ ਵੀਡੀਓ ਬਣਾਉਣ ਲੱਗਾ। ਚਲੋ ਅਸੀਂ ਐਡੇ ਤਾਂ ਹੈ ਨਹੀਂ ਕਿ ਕਿਸੇ ਨੂੰ ਕੁਛ ਦੱਸ ਸਕਦੇ, ਪਰ ਜਿੰਨੇ ਕੁ ਸਾਡੇ ਤੋਂ ਪੁੱਛਦੇ ਉਹਨਾਂ ਨੂੰ ਆਪਾਂ ਇੰਨਾ ਕੁ ਦੱਸਣ ਲੱਗੇ ਕਿ ਇੱਕ ਬੇਨਤੀ ਜ਼ਰੂਰ ਹੈ, ਜਿਹੜੇ ਨਵੇਂ ਐਥਲੀਟ ਹੈ, ਹਰ ਗੱਲ 'ਚ ਯਾਰ ਪ੍ਰੋਟੀਨ ਨੂੰ ਰਿਕਮੈਂਡ ਨਾ ਕਰਿਆ ਕਰੋ ਹਰ ਕਿਸੇ ਨੂੰ ਵੀ, ਕਿਉਂਕਿ ਕੁਛ ਕੁ ਇਹੋ ਜਿਹੇ ਬੱਚੇ ਆ ਜਿਹੜੇ ਨਹੀਂ ਯਾਰ ਅਫੋਰਡ ਕਰ ਸਕਦੇ ਪ੍ਰੋਟੀਨ। ਉਹਨਾਂ ਨੂੰ ਸਿੰਪਲ ਡਾਈਟ ਤੇ ਵੀ ਦੱਸ ਦਿਓ ਕਿ ਸਰੀਰ ਸਿੰਪਲ ਡਾਈਟ ਤੇ ਵੀ ਬਣ ਜਾਂਦੇ ਹੁੰਦੇ ਆ। ਜ਼ਰੂਰੀ ਨਹੀਂ ਹੁੰਦੇ ਬਈ ਆਪਾਂ ਤੁਸੀਂ ਪ੍ਰੋਟੀਨ ਹੀ ਖਾਣਾ ਤੇ ਪ੍ਰੋਟੀਨ ਤੁਹਾਨੂੰ ਕਿਤੇ ਸਿਰਫ ਵੇ ਪ੍ਰੋਟੀਨ ਜਾਂ ਕਿਸੇ ਪ੍ਰੋਟੀਨ ਤੋਂ ਹੀ ਮਿਲਣਾ ਤੁਹਾਨੂੰ ਕੋਈ। ਉਹਨਾਂ ਨੂੰ ਸਿੰਪਲ ਡਾਈਟ ਰਿਕਮੈਂਡ ਕਰ ਦਿਓ ਤੁਸੀਂ, ਕੋਈ ਦਾਲਾਂ ਉਹਨਾਂ ਨੂੰ, ਕੋਈ ਹੈ ਨਾ ਕੋਈ ਡਾਇਰੀ ਪ੍ਰੋਡਕਟ 'ਚ ਉਹਨਾਂ ਨੂੰ ਰਿਕਮੈਂਡ ਕਰ ਦਿਓ। ਪਰ ਪਲੀਜ਼ ਮੈਨੂੰ ਜਿਹੜੀ ਫੀਲ ਹੁੰਦੀ ਆ ਗੱਲ ਜਿਹੜੀ ਮੈਂ ਮਤਲਬ ਹੁਣ ਨਵੇਂ ਬੱਚਿਆਂ 'ਚ ਦੇਖਦਾ, ਹਲੇ ਨਵਾਂ ਖੂਨ ਹੈ, ਉਹਨਾਂ ਨੂੰ ਐਂ ਹੁੰਦਾ ਵੀ ਛੇਤੀ ਆਪਾਂ ਵੀ ਐਡੇ ਐਡੇ ਡੋਲੇ ਕਰ ਲਈਏ, ਆਪਾਂ ਇੱਦਾਂ ਦੇ ਬਣ ਜਾਈਏ, ਪਰ ਭਾਜੀ ਸੌਖਾ ਕੰਮ ਨਹੀਂ ਹੁੰਦਾ। ਇਸ ਗੱਲ ਕਰਕੇ ਮੇਰੀ ਬੇਨਤੀ ਸਾਰਿਆਂ ਨੂੰ ਹੈ ਕਿ ਐਦਾਂ ਦੇ ਬੱਚਿਆਂ ਨੂੰ ਮਿਸਗਾਈਡ ਨਾ ਕਰੋ। ਅਸੀਂ ਉਹਨਾਂ ਨੂੰ ਬਚਾਉਣਾ ਹੈ, ਉਹਨਾਂ ਨੂੰ ਵਿਗਾੜਨਾ ਨਹੀਂ ਹੈ। ਅਗਲੇ ਫਿਰ ਘਰਦਿਆਂ ਦੇ ਗਲ 'ਚ ਗੂਠਾ ਦਿੰਦੇ ਆ ਕਿ ਮੈਨੂੰ ਪ੍ਰੋਟੀਨ ਲੈ ਕੇ ਦਿਓ, ਮੈਂ ਸਰੀਰ ਬਣਾਉਣਾ ਹੈ ਨਾ, ਤੇ ਹਾਲੇ ਉਹ ਉਸ ਲੈਵਲ ਤੇ ਵਰਕਆਊਟ ਲੱਗਦਾ ਨਹੀਂ ਹੈ ਕਿ ਉਹਨਾਂ ਨੂੰ ਪ੍ਰੋਟੀਨ ਵੀ ਪ੍ਰੋਪਰ ਮਸਲ ਮਾਈਂਡ ਕਨੈਕਸ਼ਨ ਹੈ ਨਹੀਂ ਬੱਚਿਆਂ ਦਾ, ਤਾਂ ਫਿਰ ਉਹ ਪ੍ਰੋਟੀਨ ਵੀ ਵੇਸਟ ਜਾਂਦਾ ਤੇ ਉਹਨਾਂ ਦੇ ਪੈਸੇ ਵੀ ਵੇਸਟ ਜਾਂਦੇ। ਕਿਰਪਾ ਕਰਕੇ ਉਹਨਾਂ ਨੂੰ ਸਿੰਪਲ ਤੇ ਦੇਸੀ ਡਾਈਟ ਤੇ ਫੋਕਸ ਕਰਵਾਓ, ਜਿਨ੍ਹਾਂ ਦੀ ਜੇਬ ਭਰ ਚੱਲਦੀ ਆ ਉਹ ਲਵੋ। ਬਸ ਇਹ ਗੱਲਾਂ ਸੀਗੀਆਂ। ਸਤਿ ਸ਼੍ਰੀ ਅਕਾਲ।